ਬੜੀ ਇੱਕ ਜ਼ਰੂਰੀ ਬੇਨਤੀ ਤੇ ਅਹਿਮ ਤੁਹਾਨੂੰ ਬੜੀ ਗੱਲ ਕਰਨ ਵਾਲੀ ਆ ਤੇ ਬੜੀ ਸਮਝਣ ਵਾਲੀ ਆ। ਤੇ ਮੈਂ ਅੱਜ ਦਾ ਜਿਹੜਾ ਟੌਪਿਕ ਲੈ ਕੇ ਆਇਆਗਾ, ਬੇਸ਼ੱਕ ਉਹ ਆਮ ਆਦਮੀ ਪਾਰਟੀ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਾਟੋ ਕਲੇਸ਼ ਆ ਜਿਹੜਾ ਉਹ ਜਾਰੀ ਆ। ਕੌਣ ਪਾਰਟੀ 'ਚ ਜਾ ਰਿਹਾ, ਕੌਣ ਆ ਰਿਹਾ, ਇਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ। ਤੇ ਵੀਡੀਓ ਨੂੰ ਸਕਿੱਪ ਨਹੀਂ ਕਰਨਾ ਤੇ ਤਾਂ ਹੀ ਸਾਰੀ ਵੀਡੀਓ ਜੇ ਤੁਸੀਂ ਦੇਖੋਗੇ ਤਾਂ ਹੀ ਜਾ ਕੇ ਤੁਹਾਨੂੰ ਪਤਾ ਲੱਗਣਾ। ਉਸ ਤੋਂ ਪਹਿਲਾਂ ਇੱਕ ਆਪਾਂ ਹੜ੍ਹ ਪੀੜਤਾਂ ਤੇ ਜਿਹੜਾ ਥੋੜ੍ਹੀ ਨਿਗਾਹ ਮਾਰ ਲਈਏ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਨਰਿੰਦਰ ਮੋਦੀ ਆਇਆ ਤੇ ਪੰਜਾਬ ਨੂੰ ਕੀ ਦੇ ਕੇ ਗਿਆ? 1600 ਕਰੋੜ ਰੁਪਈਆ। ਤੇ ਇੱਥੋਂ ਇਹ ਦੱਸਿਆ ਜਾ ਰਿਹਾ ਸਰਕਾਰੀ ਸੂਤਰਾਂ ਦੇ ਮੁਤਾਬਕ, ਸਰਕਾਰੀ ਅੰਕੜੇ ਦੇ ਮੁਤਾਬਕ ਕਿ ਜਿਹੜਾ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਵਿੱਚ ਪਿੰਡ ਡੁੱਬੇ ਆ, ਉਹ 2000 ਪਲੱਸ ਆ। ਤੇ ਪਤਾ ਨਹੀਂ ਕਿੰਨੇ ਘਰ ਉੱਜੜ ਗਏ, ਕਿੰਨਾਂ ਦੇ ਘਰ ਢਹਿ ਗਏ ਆ। ਤੇ ਉਸ ਤੋਂ ਬਾਅਦ ਜਿਹੜਾ ਹੁਣ ਤੁਸੀਂ ਇਹ ਅੰਦਾਜ਼ਾ ਲਾਓ ਕਿ ਕਿੰਨੇ ਘਰਾਂ ਦਾ ਜਿਹੜਾ ਕਰੋੜਾਂ ਦਾ ਨੁਕਸਾਨ ਹੋ ਗਿਆ, ਡੰਗਰ ਪਸ਼ੂ ਉਹਨਾਂ ਦੇ ਮਰ ਚੁੱਕੇ ਆ, ਘਰ ਉਹਨਾਂ ਦੇ ਢਹਿ ਚੁੱਕੇ ਆ, ਫਸਲਾਂ ਉਹਨਾਂ ਦੀਆਂ ਤਬਾਹ ਹੋ ਚੁੱਕੀਆਂ ਤੇ ਕਈ ਘਰਾਂ ਦੇ ਜੀਅ ਆ ਜਿਹੜੇ ਉਹ ਇਸ ਹੜ੍ਹ ਦੀ ਮਾਰ ਦੇ ਵਿੱਚ ਜਾਨ ਗਵਾ ਬੈਠੇ ਆ। ਕੀ ਇਸ 1600 ਕਰੋੜ ਦੇ ਨਾਲ ਕੀ ਇਹਨਾਂ ਪਿੰਡਾਂ ਦੀ ਭਰਪਾਈ ਹੋ ਸਕੇਗੀ? ਕਿ ਜਦੋਂ ਸਾਥੋਂ ਸਰਕਾਰਾਂ ਟੈਕਸ ਲੈਂਦੀਆਂ, ਉਹ ਆਪਾਂ ਕਹਿ ਦਈਏ ਕਿ ਧੌਣ ਤੇ ਗੋਡਾ ਰੱਖ ਕੇ ਲੈਂਦੀਆਂ, ਹਰ ਚੀਜ਼ ਉੱਤੇ ਟੈਕਸ ਆ ਤੇ ਸਾਥੋਂ ਤਾਂ ਜਿਹੜਾ ਕਰੋੜਾਂ ਰੁਪਈਆ ਇੱਕ ਦਿਨ 'ਚ ਵਸੂਲ ਲੈਂਦੇ ਆ, ਤਾਂ ਪਰ ਜਿਹੜੀ ਹੜ੍ਹ ਪੀੜਤਾਂ ਦੀ ਮਾਰ ਆਉਂਦੀ ਆ ਤੇ ਪੰਜਾਬ ਦੇ ਨਾਲ ਹਰ ਵਾਰ ਵਿਤਕਰਾ ਕਿਉਂ ਕੀਤਾ ਜਾ ਰਿਹਾ, ਮਤਰੇਈ ਵਾਲਾ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ? ਤੁਹਾਨੂੰ ਮੈਂ ਦੱਸਦਾ ਕਿ ਜਦੋਂ ਪੰਜਾਬ ਦੇ ਵਿੱਚ ਲੋਕ ਰੌਲਾ ਪਾਉਂਦੇ ਆ, ਚਾਹੇ ਕਿਸਾਨ ਜਥੇਬੰਦੀਆਂ ਪਾਉਂਦੀਆਂ, ਚਾਹੇ ਸਿੱਖ ਜਥੇਬੰਦੀਆਂ ਪਾਉਂਦੀਆਂ, ਚਾਹੇ ਕੋਈ ਹੋਰ ਜਥੇਬੰਦੀਆਂ ਰੌਲਾ ਪਾਉਂਦੀਆਂ, ਤੇ ਫਿਰ ਜਾ ਕੇ ਇਹਨਾਂ ਦੇ ਕੰਨ ਉੱਤੇ ਮਾੜੀ ਮੋਟੀ ਜੂੰ ਸਰਕਦੀ ਆ। ਜਿਸ ਤਰ੍ਹਾਂ ਭਗਵੰਤ ਮਾਨ ਹਸਪਤਾਲ ਦੇ ਵਿੱਚ ਸੀ, ਚਲੋ ਮੰਨਦੇ ਆ ਕਿ ਭਾਈ ਮਜਬੂਰੀ ਆ, ਹਸਪਤਾਲ ਦੇ ਵਿੱਚ ਪਿਆ, ਪਰ ਜਦੋਂ ਲੋਕਾਂ ਨੇ ਰੌਲਾ ਪਾਇਆ ਕਿ ਭਾਈ ਫਲਾਨਾ ਸਿੰਗਰ ਇੰਨੇ ਰੁਪਈਏ ਦੇ ਗਿਆ, ਧੌਂਕਾ ਇੰਨੇ ਦੇ ਗਿਆ, ਤੇ ਪਤਾ ਲੱਗਿਆ ਕਿ ਵਿਰੋਧੀ ਪਾਰਟੀ ਭਾਈ ਰੁਪਈਏ ਵੰਡਣ ਲੱਗ ਗਏ, ਤਾਂ ਫਿਰ ਭਗਵੰਤ ਮਾਨ ਨੂੰ ਲਾਈਵ ਹੋਣਾ ਪਿਆ ਤੇ ਫਿਰ ਇੱਕ ਮੀਟਿੰਗ ਸੱਦਣੀ ਪਈ, ਜਿਹਦੇ ਤਹਿਤ ਜਿਹੜਾ ਇੱਕ ਆਪਾਂ ਕਹਿ ਦਈਏ ਕਿ ਜ਼ਖਮਾਂ ਤੇ ਮੱਲਮ ਲਾਉਣ ਵਾਲਾ ਥੋੜ੍ਹਾ ਜਿਹਾ ਕੰਮ ਕੀਤਾ, ਜਾਣੀ ਕਿ ਨਾਮ ਮਾਤਰ ਰੁਪਈਆਂ ਦੀ ਜਿਹੜੀ ਰਾਸ਼ੀ ਆ ਉਹ ਜਿਹੜੀ ਪੰਜਾਬ ਨੂੰ ਦਿੱਤੀ ਆ। ਉਹ ਦੇਊ ਅਜੇ ਕਦੋਂ ਦਿੱਤੀ ਜਾਊਗੀ ਜਾਂ ਉਹਦੇ ਵਿੱਚ ਕੀ ਹੋਣਾ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਤੇ ਅੱਜ ਹੜ੍ਹ ਪੀੜਤਾਂ ਦਾ ਜੋ ਅੱਜ ਹਾਲ ਆ, ਅੱਜ ਪੰਜਾਬ ਦਾ ਜੋ ਅੱਜ ਹਾਲ ਆ, ਤੇ ਉਹ ਦੇਖਿਆ ਨਹੀਂ ਜਾਂਦਾ। ਤੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਕਿ ਆਪਾਂ ਦੇਖਦੇ ਹਾਂ ਕਿ ਜਿੰਨਾ ਤੱਕ ਤੁਸੀਂ ਉੱਠਦੇ ਨਹੀਂ, ਜਿੰਨਾ ਤੱਕ ਤੁਸੀਂ ਸੁੱਤੇ ਪਏ ਹੋ, ਜਿੰਨਾ ਤੱਕ ਤੁਹਾਡੀ ਅੰਦਰੋਂ ਜਿਹੜੀ ਜ਼ਮੀਰ ਆ ਉਹ ਜਾਗਦੀ ਨਹੀਂ, ਹਲੂਣਾ ਨਹੀਂ ਦਿੰਦੀ, ਓਨਾ ਚਿਰ ਤੁਹਾਡੀ ਬਰਬਾਦੀ ਆ, ਤੁਹਾਡਾ ਨੁਕਸਾਨ ਹੁੰਦਾ ਰਹੂਗਾ। ਤੁਹਾਡਾ ਸਰਕਾਰਾਂ ਨੇ ਕਦੇ ਹੱਥ ਨਹੀਂ ਫੜਨਾ। ਆ ਨੇਪਾਲ ਦੇ ਵਿੱਚ ਦੇਖਿਆ ਵਿਦਰੋਹ ਹੋਇਆ, ਉੱਥੇ ਲੋਕ ਉੱਠੇ ਆ, ਉੱਥੇ ਅਸੈਂਬਲੀਆਂ ਤੱਕ ਸਾੜ ਦਿੱਤੀਆਂ ਤੇ ਉੱਥੇ ਦੇਸ਼ ਦੇ ਉੱਤੇ ਪ੍ਰਧਾਨ ਮੰਤਰੀ ਨੂੰ ਜਿਹੜਾ ਕਿ ਉਹ ਉਸ ਦੇਸ਼ ਨੂੰ ਛੱਡ ਕੇ ਜਾਣ ਲਈ ਮਜਬੂਰ ਕਰ ਦਿੱਤਾ ਤੇ ਉੱਥੋਂ ਦੇ ਧੜਾ ਧੜਾ ਜਿਹੜੀ ਸਰਕਾਰ ਡਿੱਗ ਗਈ। ਤੇ ਉਹ ਹੁੰਦਾ ਗਾ ਲੋਕਾਂ ਦੀ ਆਵਾਜ਼, ਲੋਕਾਂ ਦਾ ਉੱਠਣਾ। ਜੇ ਆਪਾਂ ਕਹੀਏ ਕਿ ਸਾਰਾ ਇੰਡੀਆ ਨਹੀਂ ਉੱਠ ਸਕਦਾ, ਜੇਕਰ ਕੱਲਾ ਪਰਿਵਾਰ ਹੀ, ਜੇ ਕੱਲਾ, ਮਾਫ ਕਰਨਾ, ਕੱਲਾ ਪੰਜਾਬ ਹੀ ਉੱਠ ਖੜਾਉਂਦਾ ਗਾ, ਇਸ ਗੱਲ ਤੇ ਮੋਹਰ ਲਾ ਦਿੰਦਾ ਗਾ, ਇੱਕ ਵੱਡੀ ਬਗਾਵਤ ਕਰ ਦਿੰਦਾ ਗਾ, ਤੇ ਫਿਰ ਦੇਖੋ ਕਿ ਸਾਰਿਆਂ ਦੀਆਂ ਭਾਜੜਾਂ, ਸਾਰੀਆਂ ਪਾਰਟੀਆਂ ਜਿਹੜੀਆਂ ਜਿੰਨੀ ਵੀ ਚਾਹੇ ABCD ਆਪਾਂ ਲਾ ਲਈਏ, ਤੇ ਉਹਨਾਂ ਦੀਆਂ ਭਾਜੜਾਂ ਪੈਂਦੀਆਂ ਵੇਖੀਏ। ਤੇ ਫਿਰ ਦੇਖੋ ਪ੍ਰਧਾਨ ਮੰਤਰੀ ਇੱਥੇ ਅੱਜ ਤਾਂ ਜਹਾਜ਼ 'ਚ ਝੂਟੇ ਲੈ ਕੇ ਜਿਹੜਾ ਤਾਂ ਹੀ ਮੁੜ ਗਿਆ, ਤੇ ਉਹ ਥੱਲੇ ਆਉਣਾ ਪਊਗਾ ਉਸ ਨੂੰ, ਧਰਤੀ ਤੇ ਆਉਣਾ ਪਊਗਾ। ਇਹ ਲੋਕਾਂ ਦੀ ਤਾਕਤ ਬਹੁਤ ਹੁੰਦੀ ਆ, ਪਰ ਲੋਕ ਇਹਨਾਂ ਗੱਲਾਂ ਨੂੰ ਨਹੀਂ ਜਾਣਦੇ। ਲੋਕ ਕਹਿੰਦੇ ਆ ਫਲਾਨਾ ਡੁੱਬਿਆ, ਅਸੀਂ ਕੀ ਲੈਣਾ, ਉਧਰ ਹੜ੍ਹ ਆਇਆ, ਅਸੀਂ ਕੀ ਲੈਣਾ। ਜਦੋਂ ਅਸੀਂ ਕੀ ਲੈਣਾ, ਜਦੋਂ ਇਹ ਗੱਲ ਆ ਜਾਂਦੀ ਆ ਤੇ ਫਿਰ ਤੁਹਾਨੂੰ ਮਾਰਾਂ ਪੈਂਦੀਆਂ, ਕੁੱਟਾਂ ਪੈਂਦੀਆਂ, ਫਿਰ ਤੁਸੀਂ ਸਹੀ ਜਾਂਦੇ ਹੋ ਤੇ ਨਾਲੇ ਅਗਲਾ ਕੁੱਟਦਾ ਤੇ ਨਾਲੇ ਰੋਣ ਵੀ ਨਹੀਂ ਦਿੰਦਾ। ਹੁਣ ਦੂਸਰੀ ਆਪਾਂ ਗੱਲ ਕਰਦੇ ਆ ਕਿ ਜਿਹੜਾ ਇੱਕ ਵੱਡਾ ਰੌਲਾ ਪਿਆ ਹੋਇਆ ਕੱਲ੍ਹ ਦਾ, ਜਿਹੜਾ ਇੱਕ ਬਵਾਲ ਮੱਚਿਆ ਹੋਇਆ ਕਿ ਜਦੋਂ ਅਮਨ ਅਰੋੜਾ ਦੀ ਜਦੋਂ ਮੀਟਿੰਗ ਹੁੰਦੀ ਸੀ, ਉਹਦੀ ਗੱਡੀ ਨੂੰ ਕਿਉਂ ਰੋਕਿਆ ਗਿਆ। ਇੱਥੋਂ ਦੱਸਿਆ ਜਾ ਰਿਹਾ ਕਿ ਉਹਦੀ ਗੱਡੀ ਦਾ ਜਿਹੜਾ ਨੰਬਰ ਦੇਖ ਕੇ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਹੁਣ ਕਈ ਚਰਚਾਵਾਂ ਇਹ ਆ ਰਹੀਆਂ ਨੇ ਕਿ ਭਾਈ ਅੰਦਰ ਲਾਉਣ ਨੂੰ ਜਗ੍ਹਾ ਨਹੀਂ ਸੀ, ਇਸ ਕਰਕੇ ਰੋਕਿਆ। ਫਿਰ ਅਮਨ ਅਰੋੜੇ ਨੂੰ ਇਹ ਕਿਉਂ ਕਿਹਾ ਕਿ ਭਾਈ ਤੂੰ ਇੱਥੋਂ ਤੁਰ ਕੇ ਜਾ? ਦੂਸਰੀ ਗੱਲ, ਅਮਨ ਅਰੋੜੇ ਨੂੰ ਇਹ ਗੱਲ ਕਹੀ ਗਈ ਆ ਕਿ ਭਾਈ ਤੁਹਾਡੀ ਗੱਡੀ ਅੰਦਰ ਤੁਹਾਨੂੰ ਛੱਡ ਆਊਗੀ, ਵਾਪਸ ਫਿਰ ਬਾਹਰ ਲੈ ਕੇ ਬਾਹਰ ਆ ਜਾਊ ਗੱਡੀ, ਕਿਹੜਾ ਅੰਦਰ ਤਾਰ ਆਊਗੀ। ਤੇ ਅਮਨ ਅਰੋੜੇ ਨੇ ਆਪਣਾ ਪੂਰਾ ਰੋਹਬ ਝਾੜਿਆ ਕਿ ਮੈਂ ਪੰਜਾਬ ਦਾ ਜਿਹੜਾ ਇੰਚਾਰਜ ਹਾਂ, ਕਿ ਤੁਸੀਂ ਮੈਨੂੰ ਜਾਣਦੇ ਨਹੀਂ। ਉਹ ਕਹਿੰਦੇ ਅਸੀਂ ਤੁਹਾਨੂੰ ਸਾਰਾ ਜਾਣਦੇ ਹਾਂ ਤੇ ਸਾਨੂੰ ਤਾਹਾਂ ਤੋਂ ਹੁਕਮ ਆਏ ਆ ਕਿ ਭਾਈ ਤੂੰ ਗੱਡੀ ਅੰਦਰ ਨਹੀਂ ਲਿਜਾ ਸਕਦਾ। ਇੱਕ ਪਹਿਲਾਂ ਕਿਹਾ ਸੀ ਨਾ ਕਿ ਇੱਕ ਮੰਤਰੀ ਦੀ ਜਿਹੜੀ ਗੱਡੀ ਰੋਕੀ ਗਈ ਆ, ਇਹ ਤੁਸੀਂ ਸਾਰਿਆਂ ਨੇ ਸੁਣਿਆ ਸੀ। ਇਹ ਅਮਨ ਅਰੋੜੇ ਦੀ ਜਿਹੜੀ ਗੱਲ ਆ, ਇਹ ਚੱਲ ਰਹੀ ਆ। ਫਿਰ ਉਸ ਤੋਂ ਬਾਅਦ ਜਿਹੜਾ ਅਮਨ ਅਰੋੜਾ ਹੈਗਾ, ਜਿਹੜਾ ਕੈਬਨਿਟ ਮੀਟਿੰਗ ਵਿੱਚ ਜਾਂਦਾ, ਉੱਥੇ ਇਹ ਗੱਲ ਰੱਖਦਾ ਕਿ ਜਿਨ੍ਹਾਂ ਅਧਿਕਾਰੀਆਂ ਨੇ ਉਹਨਾਂ ਨੂੰ ਰੋਕਿਆ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਕਿ ਮੇਰੀ ਬੇਇੱਜ਼ਤੀ ਕਰ ਦਿੱਤੀ ਆ। ਪਰ ਉਹਨਾਂ ਦੀ ਕਹਿੰਦੇ ਇੱਕ ਨਹੀਂ ਸੁਣੀ ਗਈ। ਇਹ ਹੁਕਮ ਅਰਵਿੰਦ ਕੇਜਰੀਵਾਲ ਦਾ ਸੀ, ਦਿੱਲੀ ਵਾਲਿਆਂ ਦਾ ਸੀ, ਮਨੀਸ਼ ਸਿਸੋਦੀਆ ਦਾ ਸੀ ਜਾਂ ਭਗਵੰਤ ਮਾਨ ਦਾ ਸੀ, ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਹੁਣ ਇੱਥੇ ਕਹਿੰਦੇ ਆ ਕਿ ਭਗਵੰਤ ਮਾਨ ਬਿਮਾਰ ਹੈ ਜੀ, ਉਹ ਨਹੀਂ ਹੁਕਮ ਕਰ ਸਕਦਾ। ਜੇ ਬੰਦਾ ਬਿਮਾਰ ਹੋ ਕੇ ਲਾਈਵ ਮੀਟਿੰਗ ਕਰ ਸਕਦਾ ਗਾ ਕੈਬਨਿਟ ਦੀ, ਲਾਈਵ ਹੋ ਕੇ ਜਿਹੜਾ ਪੰਜਾਬ ਦੇ ਲਈ ਜਿਹੜੀ ਵਿੱਤੀ ਸਹਾਇਤਾ ਹੈਗੀ ਉਹ ਦੇ ਸਕਦਾ ਗਾ, ਤੇ ਜੇਕਰ ਭਾਈ ਦੋ ਗੱਲਾਂ ਜਿਹੜੀਆਂ ਉਹਨੇ ਪ੍ਰਸ਼ਾਸਨ ਨੂੰ ਕਹਿਣੀਆਂ ਨੇ, ਇੱਕ ਗੱਲ ਹੀ ਕਹਿਣੀ ਆ। ਹੋ ਸਕਦਾ ਕਿ ਇਹਦੇ ਵਿੱਚ ਕਾਰਨ ਕੀ ਆ, ਰੀਜਨ ਅੰਦਾ ਰੀਜਨ ਇਹ ਆ ਕਿ ਇੱਕ ਸੂਤਰ ਦੇ ਹਵਾਲੇ ਤੋਂ ਇਹ ਜਾਣਕਾਰੀ ਆ ਰਹੀ ਸੀ ਕਿ ਅਮਨ ਅਰੋੜਾ ਤੇ ਕੁਝ ਹੋਰ ਮੰਤਰੀ ਤੇ ਕੁਝ MLA ਨੇ ਜਿਹੜੀ ਉਹ ਆਮ ਆਦਮੀ ਪਾਰਟੀ 'ਚ ਬਗਾਵਤ ਕੀਤੀ ਹੋਈ ਆ। ਅਮਨ ਅਰੋੜਾ ਭਾਲਦਾ ਕਿ ਉਪ ਮੁੱਖ ਮੰਤਰੀ ਦੀ ਕੁਰਸੀ ਮਿਲੇ ਜਾਂ ਮੈਨੂੰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਮਿਲ ਜਾਵੇ। ਇੱਥੋਂ ਇਹ ਵੀ ਜਿਹੜਾ ਘੋਸ਼ਣਾਵਾਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ। ਦੂਸਰੇ ਤੀਸਰੇ ਜਿਹੜੇ MLA ਜਾਂ MP ਆ, ਉਹ ਕਹਿੰਦੇ ਸਾਡੀ ਸੁਣੀ ਨਹੀਂ ਜਾਂਦੀ, ਸਾਡੀ ਦਿੱਲੀ ਵਾਲਿਆਂ ਨੇ ਕਈ ਵਾਰੀ ਸਾਡੀ ਦਿੱਲੀ ਸੱਦ ਕੇ ਬੇਇੱਜ਼ਤੀ ਕੀਤੀ ਆ, ਇਸ ਕਰਕੇ ਕਹਿੰਦੇ ਉਹ ਅਸੀਂ ਦੂਜੀਆਂ ਪਾਰਟੀਆਂ ਜਾਣਾ ਚਾਹੁੰਦੇ ਆ। ਤੇ ਕਹਿੰਦੇ ਇਹ ਸਬਕ ਸਿਖਾਇਆ ਗਿਆ ਅਮਨ ਅਰੋੜੇ ਨੂੰ ਕਿ ਜੇਕਰ ਭਾਈ ਤੂੰ ਜੇ ਜਾਣਾ ਚਾਹੁੰਦਾ ਤਾਂ ਜਾ, ਤੇ ਨਹੀਂ ਫਿਰ ਤੁਹਾਡਾ ਇਹ ਹਾਲ ਹੋਵੇਗਾ। ਹੁਣ ਜਿਹੜੀ ਪਾਰਟੀ ਆ ਉਹ ਟੁੱਟਣ ਦੇ ਕਿਨਾਰੇ ਆ, ਉਹਦਾ ਹਾਲਤ ਤੁਸੀਂ ਦੇਖ ਲਿਓ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਣ ਵਾਲਾ ਗਾ। ਅੱਜ ਹੁਣ ਤੁਸੀਂ ਘਰੇ ਬੈਠੇ ਅੰਦਾਜ਼ੇ ਬੇਸ਼ੱਕ ਲਾਈ ਜਾਓ, ਘਰੇ ਬੈਠੇ ਕਮੈਂਟ ਲਿਖੀ ਜਾਓ ਕਿ ਸਭ ਕੁਝ ਠੀਕ ਆ ਜੀ ਪਾਰਟੀ ਦੇ ਵਿੱਚ। ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ, ਬੜਾ ਖਲਾਰਾ ਪਿਆ ਹੋਇਆਗਾ। ਕਹਿੰਦੇ ਕਿਸੇ ਵੇਲੇ ਵੀ ਜਿਹੜਾ ਪਾਰਟੀ ਦੇ ਵਿੱਚ ਕੁਝ ਵੀ ਹੋ ਸਕਦਾ ਗਾ। ਤੇ ਦੂਸਰੀ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਇਹ ਪਾਰਟੀ ਜਿਉਂ ਦੀ ਤਿਉਂ ਰਹਿੰਦੀ ਆ, ਵੈਸੇ ਤਾਂ ਬਹੁਤ ਜਿਹੜੇ ਪਰਸੈਂਟ ਆ ਜਿਹੜੇ ਉਹ ਦੱਸੇ ਜਾ ਰਹੇ ਆ ਕਿ ਜਿਸ ਤਰ੍ਹਾਂ ਇੱਕ ਉਹ ਬਗਾਵਤ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਵੇਲੇ, 41 42 MLA ਨੇ ਜਿਹੜੀ ਸਹੁੰ ਖਾਧੀ ਸੀ, ਉਸ ਤੋਂ ਬਾਅਦ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਲਾਹਿਆ ਗਿਆ ਸੀ। ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਜੇ ਤੱਕ ਜਿੰਨਾ ਤੱਕ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਆ, ਹੋ ਸਕਦਾ ਕਿ ਓਨਾ ਤੱਕ ਇਹ ਜਿਹੜਾ ਮਾਮਲਾ ਟਿਕਿਆ ਹੋਵੇ ਜਾਂ ਆਪਾਂ ਕਹਿ ਦਈਏ ਕਿ ਥੋੜ੍ਹਾ ਜਿਹਾ ਸ਼ਾਂਤ ਹੋਇਆ ਹੋਵੇ, ਤੇ ਉਸ ਤੋਂ ਬਾਅਦ ਜਿਹੜੀ ਕਿ ਬਗਾਵਤ ਹੋ ਸਕਦੀ ਹੈ ਪਾਰਟੀ ਦੇ ਵਿੱਚ। ਕਿਹੜੇ ਕਿਹੜੇ ਮੰਤਰੀ ਨੇ ਜਾਂ ਕਿਹੜੇ ਕਿਹੜੇ MLA ਆ, ਉਹ ਕਿੱਧਰ ਕਿੱਧਰ ਜਾਣਗੇ। ਹਰਮੀਤ ਪਠਾਨ ਮਾਜਰਾ ਦੀ ਲਾ ਲਈਏ, ਕਿਉਂਕਿ ਉਹ ਤਾਂ ਲਗਭਗ ਪਾਰਟੀ ਜਿਹੜਾ 100% ਉਹਨੇ ਛੱਡ ਲਈ। ਉਹ ਤਾਂ ਪਾਰਟੀ ਵਿੱਚ ਅੱਜ ਨਾ ਆਵੇ, ਨਾ ਆਵੇ ਕੱਲ੍ਹ, ਤੇ ਨਾ ਹੀ ਇਹ ਪਾਰਟੀ ਵਿੱਚ ਲੈਣ। ਹੁਣ ਜੇਕਰ ਇੱਕ ਹਰਮੀਤ ਜਿਹੜਾ ਪਠਾਨ ਮਾਜਰਾ ਜਾਂਦਾ, ਪਤਾ ਨਹੀਂ ਕਿੰਨੇ ਕੁ ਨਾਲ ਲੈ ਕੇ ਜਾਊਗਾ। ਜੇਕਰ ਇੱਕ ਭਗਵੰਤ ਮਾਨ ਜਾਂ ਅਮਨ ਅਰੋੜਾ ਜਾਂਦੇ ਆ, ਪਤਾ ਨਹੀਂ ਕਿੰਨੀ ਕੁ ਪਾਰਟੀ ਉਹਨਾਂ ਦੇ ਨਾਲ ਜਾਊ। ਯਾਨੀ ਕਿ ਦੋ ਧੜੇ ਹੋ ਸਕਦੇ ਆ ਪਾਰਟੀ ਦੇ ਵਿੱਚ।
ਪਰ ਜਿਹੜਾ ਕਿ ਦਖਲਅੰਦਾਜ਼ੀ ਆ ਦਿੱਲੀ ਵਾਲਿਆਂ ਦੀ ਜਿਹੜੀ, ਇਹ ਲੋਕਾਂ ਤੋਂ ਜਿਹੜਾ ਸਹਿ ਨਹੀਂ ਹੁੰਦੀ। ਤੇ ਇਸ ਦੇ ਨਾਲ ਤੁਸੀਂ ਕੀ ਇਤਫਾਕ ਰੱਖਦੇ ਹੋ ਇਸ ਖਬਰ ਦੇ ਨਾਲ ਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਆ, ਕਿ ਜਿਹੜਾ ਸੱਚੀ ਮੁੱਚੀ ਘਸਮਾਨ ਮੱਚਿਆ ਹੋਇਆ ਪਾਰਟੀ ਦੇ ਵਿੱਚ ਆ, ਜਾਂ ਫਿਰ ਪਾਰਟੀ ਦੇ ਲੀਡਰਾਂ ਦੀ ਕਹਿੰਦੇ ਜਾਂ ਮੰਤਰੀਆਂ ਦੀ ਸੁਣਵਾਈ ਨਹੀਂ ਹੋ ਰਹੀ? ਮੰਤਰੀਆਂ ਦੇ ਭਾਈ ਮੈਨੂੰ ਪਤਾ ਨਹੀਂ, ਪਰ ਇੱਥੇ MLA ਦੀ ਪੂਰੀ ਸੁਣਵਾਈ ਆ। ਅੱਜ MLA ਪੂਰੇ ਥਾਣੇਦਾਰਾਂ ਤੇ ਰੋਹ ਝਾੜਦੇ ਆ। ਥਾਣੇਦਾਰ ਜਿਹੜੇ ਆ, ਚਾਹੇ ਕਿਸੇ ਮਰਜ਼ੀ ਜ਼ਿਲ੍ਹੇ ਦੇ ਵਿੱਚ ਹੋਣ, ਜਿੱਥੋਂ ਦਾ MLA ਉਹਦੇ ਥੱਲੇ ਜ਼ਰੂਰ ਲੱਗੇ ਹੋਏ ਆ, ਪ੍ਰਸ਼ਾਸਨ ਜ਼ਰੂਰ ਥੱਲੇ ਲੱਗਿਆ ਹੈਗਾ, ਚਾਹੇ ਉਹ ਆਮ ਆਦਮੀ ਪਾਰਟੀ ਤੋਂ ਲਾਇਆ ਹੋਵੇ, ਕਈ ਵਾਰੀ ਕਿਨਾਰਾ ਕਰ ਚੁੱਕਿਆ ਹੋਵੇ ਜਾਂ ਆਮ ਆਦਮੀ ਪਾਰਟੀ ਉਹਦੇ ਤੇ ਖਿਝੀ ਹੋਵੇ, ਪਰ ਅੱਜ ਉਹਨਾਂ ਦਾ ਦਬਕਾ ਜਿਹੜਾ ਥਾਣੇਦਾਰਾਂ ਤੇ ਜ਼ਰੂਰ ਆ। ਇਹ ਇੰਨੀ ਕੁ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਗਾ। ਤੇ ਤੁਸੀਂ ਇਸ ਵੀਡੀਓ ਨਾਲ ਕੀ ਇਤਫਾਕ ਰੱਖਦੇ ਹੋ ਤੇ ਆਪਣਾ ਜ਼ਰੂਰ ਜਿਹੜੀ ਆ ਕਮੈਂਟ ਜ਼ਰੂਰ ਕਰਨੇ ਆ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।